ਜੋਗਿਨੀ ਮੰਗਲ ਗਾਵਤ, ਨ੍ਰਿਤਯ ਕਰਤ ਭੈਰੋ, ਮਈਆ ਨ੍ਰਿਤਯ ਕਰਤ ਭੈਰੋ, ਬਾਜਤ।
ਅੱਜ ਪਟਿਆਲੇ ਨੂੰ ਜਿ- ਜਿਨ੍ਹਾਂ ਨੇ ਵਸਾਇਆ ਸੀ, ਜਿਨ੍ਹਾਂ ਦੇ ਨਾਂ ਦੇ ਉੱਤੇ ਪਟਿਆਲਾ ਵੱਜਦਾ ਹੈ, ਬਾਬਾ ਆਲਾ ਸਿੰਘ ਜੀ, ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਔਰ ਮਹਾਰਾਜਾ ਯਾਦਵਿੰਦਰ ਸਿੰਘ ਜੀ, ਜਿਨ੍ਹਾਂ ਦਾ ਕੱਲ ਜਨਮ ਦਿਨ ਸੀ, ਉਸ ਦੇ ਲਈ ਜਿਸ ਤਰ੍ਹਾਂ ਹਰ ਸਾਲ ਇਸ ਸਥਾਨ ਦੇ ਉੱਤੇ ਬਾਬਾ ਆਲਾ ਸਿੰਘ ਦੀ ਬੁਰਜ ਜਿਸ ਨੂੰ ਕਹਿੰਦੇ ਆ, ਇੱਥੇ ਅਖੰਡ ਪਾਠ ਦਾ ਭੋਗ ਔਰ ਪੂਜਾ ਔਰ ਧੂਣੀ ਦੀ ਪੂਜਾ ਹੋਈ ਹੈ। ਸਾਰੇ ਸ਼ਹਿਰ ਵਾਸੀ ਉਹਨਾਂ ਦੇ ਲਈ ਅਰਦਾਸ ਹੋਈ ਹੈ ਕਿ ਪਟਿਆਲੇ ਸ਼ਹਿਰ 'ਚ ਜੋ ਰਹਿੰਦੇ ਨੇ, ਉਹਨਾਂ ਦੇ ਸਿਰ ਤੇ ਵਾਹਿਗੁਰੂ ਮਿਹਰ ਭਰਿਆ ਹੱਥ ਧਰਨ, ਫਲਦੇ ਫੁੱਲਦੇ ਰਹਿਣ ਔਰ ਅਸੀਂ ਇਸ ਨਗਰੀ ਜਿਹੜੀ ਬਾਬਾ ਆਲਾ ਸਿੰਘ ਜੀ ਨੇ ਵਸਾਈ ਸੀ, ਉਸ ਦੇ ਵਿੱਚ ਏਕਤਾ ਦੇ ਨਾਲ, ਖੁਸ਼ੀ ਦੇ ਨਾਲ, ਇੱਕ ਦੂਜੇ ਦੇ ਵਿੱਚ ਪ੍ਰੇਮ ਦੇ ਨਾਲ ਰਹੀਏ ਔਰ ਵਾਹਿਗੁਰੂ ਮਿਹਰ ਕਰੇ।